ਪ੍ਰਾਚੀਨ ਸ਼ਿਵ ਮੰਦਿਰ ਗਗਨ ਜੀ ਦਾ ਟਿੱਲਾ ਦੀ ਇਕਤਾਲੀ ਰੋਜ਼ਾ ਯਾਤਰਾ ਦੇ ਚੌਥੇ ਦਿਨ ਅੱਜ ਉੱਨੀ ਜੁਲਾਈ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ ਨੂੰ ਉਹ ਲਾਈਨਾਂ ਸੱਚ ਹੁੰਦੀਆਂ ਨਜ਼ਰ ਆਈਆਂ ਕਿ ਸੂਰਜ ਜਬ ਪਲਕੇ ਖੋਲ੍ਹੇ, ਮਨ ਓਮ ਨਮੋ ਸ਼ਿਵਾਏ ਬੋਲੇ। ਅੱਜ ਜਦੋਂ ਪਹਾੜੀਆਂ ਦੇ ਪਿੱਛੋਂ ਸੂਰਜ ਦੇਵਤਾ ਜੀ ਬਾਹਰ ਨਿਕਲ ਰਹੇ ਸਨ ਤਾਂ ਸ਼੍ਰੀ ਮਣੀ ਮਹੇਸ਼ ਵਰਗਾ ਨਜ਼ਾਰਾ ਦੇਖਣ ਨੂੰ ਮਿਲਿਆ। ਇਸੇ ਲਈ ਹੀ ਗਗਨ ਜੀ ਦਾ ਟਿੱਲਾ ਨੂੰ ਇੱਥੋਂ ਦੇ ਸਥਾਨਕ ਲੋਕ ਮਿੰਨੀ ਮਣੀ ਮਹੇਸ਼ ਵਜੋਂ ਵੀ ਕਹਿ ਕੇ ਸੰਬੋਧਨ ਕਰਦੇ ਹਨ। ਅੱਜ ਵੀ ਸ਼ਿਵ ਭਗਤਾਂ ਦਾ ਉਤਸ਼ਾਹ ਦੇਖਣਯੋਗ ਸੀ। ਜ਼ਿਆਦਾਤਰ ਸ਼ਰਧਾਲੂ ਪੈਦਲ ਹੀ ਕਰੀਬ ਸੱਤ ਸੌ ਛਿਆਹਠ ਪੌੜੀਆਂ ਚੜ੍ਹ ਕੇ ਪਵਿੱਤਰ ਸ਼ਿਵਲਿੰਗ ਦਾ ਜਲ ਅਭਿਸ਼ੇਕ ਕਰਨ ਪਹੁੰਚੇ, ਜਦਕਿ ਜੋ ਲੋਕ ਪੈਦਲ ਨਹੀਂ ਆ ਸਕਦੇ ਜਾਂ ਪੈਦਲ ਨਹੀਂ ਆਉਣਾ ਚਾਹੁੰਦੇ, ਉਹਨਾਂ ਵੱਲੋਂ ਮਹਿੰਦਰਾ ਗੱਡੀ, ਜੋ ਕਿ ਕਮੇਟੀ ਵੱਲੋਂ ਚਲਾਈ ਜਾ ਰਹੀ ਹੈ, ਰਾਹੀਂ ਦਰਸ਼ਨਾਂ ਲਈ ਪਹੁੰਚੇ।
व्यर्थ है, तो इस बात का विशेष ध्यान रखें। प्रभु की आस्था भाव सभी का मुझे कण कण में धूप ज्योति लेके आए हैं। गणेश मंदिर के पीछे धूप ज्योति का स्थान बना हुआ है, वो अपनी धूप ज्योति को वहां पे लगाने की कृपालता करें। तो दूसरी विनती है कि जो भक्तगण धूप ज्योति लेके आते हैं गणेश मंदिर में यदि जल इत्यादि गिर जाए तो कृपया उसको साफ करने की कृपालता करें। लिफाफे जो लाए हैं इधर उधर ना फेंकें, नीचे डस्टबिन बने हुए हैं।